ਫੁੱਟ ਦਾ ਜਾ ਵੜਦਾ। ਲਓ ਵੀ ਮਿੱਤਰੋ, ਕੀ ਹਾਲ ਚਾਲ ਆ? ਲਓ ਜੀ, ਲਓ ਜੀ, ਲਓ ਜੀ, ਇੰਨੇ ਕੁ ਲੱਗਦੇ ਪਏ ਆ ਜੀ ਹਲ, ਜਿਹੜਾ ਕਹਿੰਦੇ ਨਾ ਤਹਿ ਤੋੜ ਹਲ, ਇੰਨਾ ਕਾ। ਵੈਸੇ ਤਾਂ ਬਾਈ ਜਿੰਨਾ ਪੂਰਾ ਲੱਗਣਾ ਚਾਹੀਦਾ ਓਨਾ ਨਹੀਂ ਲੱਗਦਾ, ਪਰ ਇੰਨਾ ਕੁ ਹਿਸਾਬ ਕਿਤਾਬ ਤੁਸੀਂ ਦੱਸੋ ਵੀ ਠੀਕ ਆ। ਲਗਭਗ ਹਰ ਚੌਥੇ ਫੁੱਟ ਤੇ ਠੀਕ ਨਹੀਂ, ਪੂਰਾ ਨਹੀਂ ਜਾ ਰਿਹਾ ਨਾ।
ਨਹੀਂ, ਠੀਕ ਨਹੀਂ। ਇਹ ਹੌਲੀ ਤੋਰ ਕੇ ਟਰੈਕਟਰ ਮਾਰੇ ਡੂੰਘਾ, ਐ ਲੀਕਾਂ ਮਾਰਨ ਦਾ ਕੀ ਫਾਇਦਾ?
ਇਹਨੂੰ ਕਹਿ ਮਾੜਾ ਜਿਹਾ, ਕਹੀਂ ਮਾੜਾ ਜਿਹਾ ਚਾਹੀ ਕਹਿ ਇਹਨੂੰ, ਕਹਿ ਫਾਇਦਾ ਹੀ ਨਹੀਂ, ਫਿਰ ਮੇਰਾ ਆਪ ਸਵਾਦ ਖਰਾਬ ਹੋਇਆ ਪਿਆ। ਹੁਣ ਉਹ ਜਿਹੜੇ ਮੈਂ ਟੀਵੀਆਂ 'ਚ ਵੇਹਣਾ, ਵੈਸੇ ਮੈਂ ਵੇਖਿਆ ਇੱਕ ਦਿਨ, ਉਹ ਆ ਮਾਰਦੇ ਦੋ ਦੋ ਕਰਮਾਂ ਤੇ, ਪਰ ਉਹ ਤਾਂ ਥੱਲੋਂ ਤੱਕ ਹੀ ਜਾਂਦਾ।
ਹਾਂ, ਹੌਲੀ ਤੋਰ ਕੇ ਤੇ ਇਹਨੂੰ ਮੁੱਢ 'ਚ ਲੱਗਣ ਦੇ ਥੱਲੇ ਤਾਈਂ, ਫੇਰ ਸੇਮ ਖਿੱਚੂਗਾ। ਇਹਦਾ ਹਲ ਜਿੰਨਾ ਲੱਗਦਾ ਪਿਆ ਤੇ ਮਿੱਟੀ ਭੜਕਾਈ ਆਉਂਦਾ ਤੇਜ਼ ਤੁਰਨ ਕਰਕੇ।
ਫੇਰ ਹੂੰ ਹੂੰ
ਮੈਂ ਕਰਦਾ
ਗੁਰਜੀਤ, ਉਹ ਗੁਰਜੀਤ, ਇਹਦਾ ਤੇਰਾ ਇੱਕ ਆਨੇ ਦਾ ਫਾਇਦਾ ਨਹੀਂ। ਤੂੰ ਪੱਟ ਕੇ ਵੇਖ ਲੈ ਮਿੱਟੀ, ਤੇਰਾ ਜਿੰਨੇ ਕਲਟੀਵੇਟਰ ਜਾਂਦੇ ਨਾ, ਉਦੋਂ ਡੂੰਘਾ ਨਹੀਂ ਇਹ।
ਹਾਂ, ਤੇ ਜਾਂਦਾ ਹੀ ਨਹੀਂ ਭੈਣ ਦਾ, ਹੁਣ ਕਰੀਏ ਕੀ?
ਹਾਂ, ਇਹਨੂੰ ਹੌਲੀ ਤੋਰ ਟਰੈਕਟਰ, ਤੁੰਨ ਕੇ ਲਾ ਟਰੈਕਟਰ,
ਹੌਲੀ ਤੋਰ ਕੇ ਜਮਾਂ ਲਿਫਟ ਥੱਲੇ ਸਿੱਟੀ ਪਈ ਆ।
ਫਿਰ ਇਹਦੇ ਤੇ ਗੱਟਾ ਰੱਖ।
ਭੈਣ ਦਾ ਭਾਰ ਰੱਖਣਾ ਪੈਣਾ।
ਥੱਲੇ ਤੇਰਾ ਜ਼ਮੀਨ ਰੱਪੜ ਹੋਈ ਪਈ, ਥੱਲੇ ਉੱਤੇ ਮਿੱਟੀ ਨਹੀਂ ਪਾਈ।
ਤੇ ਫੁੱਟ ਦੋ ਡੇਢ ਫੁੱਟ ਤਾਂ ਤੁਰੇ ਹੀ ਜਾਂਦੇ ਆ।
ਨਹੀਂ, ਨਹੀਂ ਜਾਂਦਾ।
ਉਹ ਲੰਮਾ ਬਹੁਤ ਆ ਸੱਬਲ ਜਿਹਾ।
ਉਹ ਭਾਵੇਂ ਕਿੰਨਾ ਲੰਮਾ।
ਚੱਕੀ ਮਾੜਾ ਜਿਹਾ, ਚੱਕੀ ਮਾੜਾ ਜਿਹਾ, ਭੈਣ ਦਾ ਨਾ ਕਿੱਡਾ ਕਿ ਨਹੀਂ ਕੁੜੀ ਅੱਜ ਫੁੱਟ ਦਾ ਜਾ ਵੜਦਾ।
ਇੱਕ ਤੂੰ ਆ ਮਿੱਟੀ ਪੱਟ ਕੇ ਥੱਲ ਦੇ, ਬਸ ਕਰ, ਬੰਦ ਕਰ ਦੇ। ਇਹ ਜਾਂਦਾ ਮਿੱਟੀ ਭੜਕਾਉਂਦਾ, ਇਹ ਇੱਥੋਂ ਤਾਂ ਹੀ ਜਾਂਦਾ ਹੈ।
ਹਾਂ, ਇੰਨਾ ਜਾਂਦਾ।
ਹਾਂ, ਇਹ ਵੱਧ ਤੋਂ ਵੱਧ ਫੁੱਟ ਨਹੀਂ ਜਾਂਦਾ।
ਫੁੱਟ ਸਵਾ ਫੁੱਟ ਹੀ ਆ।
ਨਹੀਂ ਯਾਰ, ਤੂੰ ਮਿੱਟੀ ਪੱਟ ਕੇ ਆ ਜਾ, ਥੱਲੇ ਉਤਰ। ਆਈ ਨਾ ਕਿਤੇ ਮੈਨੂੰ ਗਲ ਪਰਨੇ ਸਿੱਟ ਦੇ, ਲਾਹ ਲਾ, ਸਿੱਧਾ ਕਰਕੇ ਆ, ਬੈ ਕਰਕੇ ਆਇਆ ਸੋ।
ਨਹੀਂ ਨਹੀਂ ਨਹੀਂ,
ਬੈ ਕਰਕੇ ਲਾ ਵੇਖੀਏ ਸਹੀ। ਨਹੀਂ ਸੱਚੀ ਗੱਲ ਆ, ਵਜਨ ਕੁਆਂਟਲ ਦਾ ਵਜਨ ਹੋਊਗਾ ਕਿ ਨਹੀਂ ਤੁਹਾਡਾ, ਕਿ ਅੱਸੀ ਕਿਲੋ?
ਹਾਂ, ਮੇਰਾ ਨਹੀਂ ਤਰਾਨਵੇਂ ਚੁਰਾਨਵੇਂ ਕਿਲੋ ਹੈ।
ਹੁਣ ਤੈਨੂੰ ਦੱਸਦੇ ਆਂ ਅਸੀਂ ਵੀ ਲੱਗਦਾ ਕਿਵੇਂ।
ਇਹਨੂੰ ਸਿੱਧਾ ਕਰ ਚੱਲ, ਰੇਸ ਤੇ ਟਰੈਕਟਰ ਨੂੰ ਲਿਫਟ ਸਿੱਟ ਥੱਲੇ।
ਜਮਾਂ ਥੱਲੇ ਸਿੱਟੀ ਪਈ ਆ।
ਇਹ ਥੱਲੇ ਕਿਉਂ ਨਹੀਂ ਜਾਂਦਾ ਭੈਣ ਚੋਦ?
ਓਏ ਨਹੀਂ, ਉਹ ਜਾਂਦਾ ਹੀ ਨਹੀਂ ਇਹ, ਓਨਾ ਹੀ ਜਾਂਦਾ ਜਿੰਨਾ ਉਵੇਂ ਸੀ, ਓਨਾ ਹੀ ਜਾਂਦਾ, ਜਾਂਦਾ ਹੀ ਓਨਾ। ਸਹੀ ਗੱਲ ਆ ਤੇਰੀ।
ਆ ਆ ਕਿੱਲੀ ਕੱਢ ਕੇ ਥੱਲੇ ਪਾ, ਲਿਫਟ ਚੱਕ ਕੇ ਰੱਖ, ਫੁੱਲ ਚੱਕ ਕੇ ਰੱਖ। ਚੱਲ ਹੁਣ ਆ ਕਿੱਲੀ ਕੱਢ ਕੇ
ਹੁਣ ਚੜ ਕੇ ਵੇਖਾਂ,
ਚੱਲ। ਪਿਆ ਅੱਗੇ ਨਾਲੋਂ ਫਰਕ।
ਫਰਕ ਤਾਂ ਹੈਗਾ ਅੱਗੇ ਨਾਲੋਂ, ਪਰ
ਜਾਂਦਾ ਹੀ ਏਡਾ ਤੜਕੇ ਹੋਏਗਾ।
ਥੱਲੇ ਕੜ ਵੱਜਿਆ ਪਿਆ।
ਨਹੀਂ ਚਾਚਾ, ਜਿੰਨਾ ਵਾਹ ਨਾ ਤੇ ਇੰਨਾ ਜਿੰਨਾ ਕਰ ਬੱਜਾ।
ਮਾੜਾ ਰੇਸ ਦੇ ਕੇ ਤੋਰ ਖਾਂ। ਉਹਨਾਂ ਨਹੀਂ ਲੱਗਦਾ ਫਿਰ, ਜਾਂ ਤਾਂ ਲੱਗ ਲੁੱਗ ਦਾ ਫਰਕ ਹੋਊਗਾ ਇਹਦੇ ਦਾ।
ਸਾਰਾ ਸੱਬਲ ਘਸੀ ਹੈ।
ਸੱਬਲ ਜਾਂ ਘਸੀ ਆ, ਲੱਗ ਹੀ ਨਹੀਂ ਹੈਗਾ ਇਹਦਾ।
ਇਹ ਥੱਲੇ ਲੱਗਣਾ ਚਾਹੀਦਾ ਭੈਣ ਚੋਦ।
ਉਸ ਤਾਂ ਪੜਤਾ ਤੈਨੂੰ ਫਾਇਦਾ, ਪਾਣੀ ਤਾਂ ਨਹੀਂ ਖੜਦਾਗਾ, ਪਰ ਫਿਰ ਵੀ ਨਾ।
ਰੌਲਾ ਪਤਾ ਕੀ ਆ? ਇਹਦੀ ਥੋੜੀ ਜਿਹੀ ਜਿਹੜੀ ਲਿਫਟ ਆ ਨਾ, ਇਹਦੀ ਲਿਫਟ ਨਹੀਂ ਥੱਲੇ ਜਾਣ ਦਿੰਦੀ।
ਹਾਂ, ਇਹ ਤੁਣਕੇ ਕਿਉਂ ਮਾਰਦਾ ਜਦੋਂ ਕੰਟਰੋਲਰ ਤਾਂ ਆਪਾਂ ਛੱਡਤਾ ਇਹਦਾ?
ਹਾਂ, ਆ ਲਿਫਟ ਦਾ ਲਿਫਟ ਦਾ ਥੋੜਾ ਜਿਹਾ ਇੱਥੋਂ ਸਿਸਟਮ ਜਿਹਾ ਕਰਨਾ ਪੈਣਾ ਇਹਦਾ, ਭੈਣ ਤੇ ਲੌੜੇ ਦਾ।
ਆ ਨਟ ਢਿੱਲਾ।
ਪਤਾ ਨਹੀਂ ਹੁਣ ਢਿੱਲਾ ਕਰਨਾ ਪੈਂਦਾ ਕਿ ਕੱਸਣਾ ਪੈਂਦਾ ਈ।
ਢਿੱਲਾ ਕਰਨਾ ਪਊ, ਢਿੱਲਾ ਢਿੱਲਾ।
ਚਾਬੀ ਆਣੀ ਵਿੱਚ ਕੋਈ। ਆ ਲਿਫਟ ਥੋੜੀ ਜਿਹੀ ਥੱਲੇ ਕਰਨੀ ਪੈਣੀ, ਤਾਂ ਥੱਲੇ ਜਾਊਗਾ ਸਾਲਾ ਇਹ। ਆ ਇਹਦੀ ਇੱਥੋਂ।
ਹੂੰ।